diljit dosanjh ਨੇ ਮੰਗ ਲਈ ਮਾਫੀ। ਹਾਂਜੀ ਦੋਸਤੋ, ਥੋੜੇ ਦਿਨਾਂ ਤੋਂ diljit dosanjh ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈਗਾ। diljit dosanjh KBC show Amitabh Bachchan ਕੋਲ ਜਾਂਦੇ ਨੇ ਤੇ ਸਭ ਤੋਂ ਪਹਿਲਾਂ Amitabh bachchan ਦੇ ਜਾ ਕੇ ਪੈਰੀ ਹੱਥ ਲਾਉਂਦੇ ਨੇ, ਤੇ ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤਾ ਕਿ Amitabh bachchan ਉਹ ਹੈਗਾ ਜਿਹਨੇ 1984 ਦੇ ਸਮੇਂ ਇੰਦਰਾ ਗਾਂਧੀ ਨਾਲ ਮਿਲ ਕੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਸੀ, ਤੇ ਦਿਲਜੀਤ ਅੱਜ ਉਹਦੇ ਜਾ ਕੇ ਪੈਰਾਂ ਵਿੱਚ ਡਿੱਗ ਪਿਆ। ਐਦੂ ਸ਼ਰਮ ਵਾਲੀ ਗੱਲ ਕਿਹੜੀ ਹੋ ਗਈ? ਤੇ ਲੋਕਾਂ ਦੇ ਵਿਰੋਧ ਤੋਂ ਬਾਅਦ ਸਭ ਤੋਂ ਪਹਿਲਾਂ ਦਿਲਜੀਤ ਆਪਣੇ ਇੰਸਟਾ ਅਕਾਊਂਟ ਤੇ ਇੱਕ ਸਟੋਰੀ ਸਾਂਝੀ ਕਰਦਾ ਹੈ, ਤੇ ਜਿਹਦੇ ਵਿੱਚ ਉਹਨੇ ਲਿਖਿਆ ਕਿ ਮੈਂ ਸ਼ੋਅ ਦੇ ਵਿੱਚ ਨਾ ਹੀ ਤਾਂ ਗਾਣੇ ਦੀ ਪ੍ਰਮੋਸ਼ਨ ਕਰਕੇ ਗਿਆ ਤੇ ਨਾ ਹੀ ਫਿਲਮ ਦੀ ਪ੍ਰਮੋਸ਼ਨ ਕਰਕੇ ਗਿਆ। ਪੰਜਾਬ ਦੇ ਵਿੱਚ ਫਲੱਡਸ ਆਏ ਹੋਏ ਸੀਗੇ, ਪੰਜਾਬ ਦੀ ਗੱਲ ਇੰਟਰਨੈਸ਼ਨਲ ਲੈਵਲ ਤੇ ਹੋਵੇ, ਮੈਂ ਤਾਂ ਕਰਕੇ ਉਹ ਸ਼ੋਅ ਦੇ ਵਿੱਚ ਗਿਆ। ਅਤੇ ਇਸ ਤੋਂ ਬਾਅਦ diljit dosanjh ਨੇ ਇੱਕ ਲਾਈਵ ਵੀਡੀਓ ਬਣਾ ਕੇ ਲੋਕਾਂ ਤੋਂ ਮਾਫੀ ਮੰਗੀ ਕਿ ਜੇਕਰ ਤੁਹਾਨੂੰ ਬੁਰਾ ਲੱਗਿਆ ਕਿ ਮੈਂ ਸ਼ੋਅ ਦੇ ਵਿੱਚ ਕਿਉਂ ਗਿਆ, ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਮੇਰੇ ਲਈ ਸਭ ਤੋਂ ਪਹਿਲਾਂ ਮੇਰਾ ਪੰਜਾਬ ਹੈਗਾ, ਇਦੋਂ ਬਾਅਦ ਬਾਕੀ ਹੋਰ ਲੋਕ ਨੇਗੇ।